ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ Bikram ਸਿੰਘ Majithia ਨੇ Amritsar ਵਿਖੇ ਇੱਕ ਰੈਲੀ ਦੌਰਾਨ ਅਕਾਲੀ ਦਲ ਛੱਡ Congress ਵਿੱਚ ਗਏ ਅਵਤਾਰ ਸਿੰਘ ਟਰੱਕਾਂ ਵਾਲੇ ਨੂੰ ਮੁੜ ਤੋਂ ਅਕਾਲੀ ਦਲ ਵਿੱਚ ਸ਼ਾਮਲ ਕੀਤਾ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੌਕਾ ਪ੍ਰਸਤਾਂ ਨਾਲ ਭਾਜਪਾ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦਾ ਹਾਲ Navjot Kaur Sidhu ਵਾਲਾ ਹੈ, ਕਿਉਂਕਿ ਜਦੋਂ ਟਿਕਟਾਂ ਐਲਾਨੀਆਂ ਜਾਂਦੀਆਂ ਹਨ ਤਾਂ ਉਹਨਾਂ ਨੂੰ ਟਿਕਟ ਨਹੀਂ ਮਿਲਦੀ।
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਸਾਥ ਮਿਲਿਆ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲਾ ਸਾਹਿਬ, ਜਿਹੜੇ Congress ਪਾਰਟੀ ਦੀਆਂ ਗੁੰਮਰਾਹਕੁਨ ਨੀਤੀਆਂ ਕਰਕੇ, Congress ਪਾਰਟੀ ਦੀਆਂ ਗੁਰੂ ਸਾਹਿਬ ਦੇ ਚਰਨਾਂ ਦੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਸਹੁੰ ਖਾ ਕੇ, ਗੁਟਕਾ ਸਾਹਿਬ ਹੱਥ 'ਚ ਫੜ ਕੇ Congress ਪਾਰਟੀ ਦੇ ਲੀਡਰ ਜਿਹੜੇ ਆਪਣੇ ਵਾਅਦਿਆਂ ਤੋਂ ਅੱਜ ਮੁੱਕਰ ਗਏ ਹੈ, ਔਰ ਜਿਸ ਤਰੀਕੇ ਨਾਲ ਸ੍ਰੀ Amritsar ਸਾਹਿਬ ਦੀ ਡਿਵੈਲਪਮੈਂਟ ਠੱਪ ਹੋ ਗਈ ਹੈ, ਬੰਦ ਹੋ ਗਈ ਹੈ, ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਭਾਵੇਂ ਢਾਈ ਸਾਲ Congress ਪਾਰਟੀ ਦੇ ਰਹਿੰਦੇ ਆ, ਮਗਰ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਰਹੇ ਆ, ਤਿੰਨ ਚਾਰ ਵਾਰੀ ਕਾਉਂਸਲਰ ਬਣੇ ਆ, ਡਿਪਟੀ ਮੇਅਰ ਰਹੇ ਆ, ਅੱਜ ਉਹ Congress ਪਾਰਟੀ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਦਿੱਲੀ 'ਚ ਸਰਕਾਰ ਐਨਡੀਏ ਦੀ ਬਣਨੀ ਹੈ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਬਣਨੀ ਹੈ, ਮੋਦੀ ਸਾਹਿਬ ਦੀ ਬਣਨੀ ਹੈ, ਤੇ ਉਹਨਾਂ ਦੇ ਹੱਥ ਮਜ਼ਬੂਤ ਕਰਨੇ ਬੜੇ ਜ਼ਰੂਰੀ ਹੈ, ਜਿਹਦੇ ਨਾਲ ਸ੍ਰੀ Amritsar ਸਾਹਿਬ ਦੀ ਡਿਵੈਲਪਮੈਂਟ ਹੋ ਸਕੇ, ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਸੋ ਭਾਵੇਂ ਉਹ ਸ਼ਰਮਾ ਜੀ ਨੇ, ਅਵਤਾਰ ਸਿੰਘ ਜੀ ਟਰੱਕਾਂ ਵਾਲਾ ਸਾਹਿਬ ਨੇ, ਉਹਨਾਂ ਦਾ ਸਮੁੱਚਾ ਟੀਮ ਹੈ, ਮੈਂ ਉਹਨਾਂ ਨੂੰ ਪਾਰਟੀ 'ਚ ਸ਼੍ਰੋਮਣੀ ਅਕਾਲੀ ਦਲ ਵਿੱਚ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਬੀਬੀ ਜੀ ਦੇ ਬਾਰੇ ਤਾਂ ਮੈਂ ਕੀ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੈਂ ਜੋ ਸ਼ਬਦਾਵਲੀ ਨਵਜੋਤ ਸਿੱਧੂ ਨੇ ਆਪਦੀ ਘਰ ਦੀ ਲਈ ਵਰਤੀ ਹੈ, ਮੈਂ ਉਹਦੀ ਨਿਖੇਧੀ ਕਰਦਾ। ਧੀ ਭੈਣਾਂ ਸਾਰਿਆਂ ਦੀ ਸਤਿਕਾਰਯੋਗ ਹੈ, ਇਹ ਜੀ ਸ਼ਬਦਾਵਲੀ ਵਰਤਣੀ ਨਹੀਂ ਚਾਹੀਦੀ। ਸੁਭਾਵਿਕ ਹੈ ਥੋੜਾ ਡਿਸਟਰਬ ਹੋਣੇ, ਕਿਉਂਕਿ ਇਹ ਜੀ ਸ਼ਬਦਾਵਲੀ ਕੋਈ ਐਕਸਪੈਕਟ ਨਹੀਂ ਕਰਦਾ। ਉਹ ਕਿਹਨੂੰ ਚੈਲੰਜ ਦਿੰਦੇ, ਨਹੀਂ ਚੈਲੰਜ ਦਿੰਦੇ, ਪਹਿਲਾਂ ਤਾਂ ਰਾਹੁਲ ਗਾਂਧੀ ਦਾ ਹੀ ਚੈਲੰਜ ਦਾ ਫੈਸਲਾ ਕਰ ਲੈਣ, ਉਹਨੇ ਟਿਕਟ ਜਿਹੜਾ ਨਹੀਂ ਦਿੱਤੀ, ਸਾਨੂੰ ਕੀ ਇਹ ਜਿਹੀ ਗੱਲਾਂ ਦਾ ਜਵਾਬ ਦੇ। ਜਿਹੜਾ ਪਾਕਿਸਤਾਨ ਦਾ ਸਾਥ ਦੇਵੇ, ਤੁਹਾਨੂੰ ਕੀ ਲੱਗਦਾ ਉਹਦੇ ਨਾਲ ਕੀ ਫਰਕ ਪੈਣਾ? ਮੌਕਾ ਪ੍ਰਸਤਾਂ ਦੇ ਨਾਲ ਕੋਈ ਫਰਕ ਪੈਣਾ ਜੀ? ਜਿਹੜਾ ਪੱਪੂ ਭਾਪੇ ਤੋਂ ਪੱਪੂ ਤੋਂ ਭਾਪੇ ਦਾ ਸਫ਼ਰ ਤੈਅ ਕਰ ਜਾਂਦੇ ਆ, ਮੁੰਨੀ ਤੋਂ ਮੰਮੀ ਦਾ ਸਫ਼ਰ ਤੈਅ ਕਰ ਸਕਦੇ, ਕੀ ਮੌਕਾ ਪ੍ਰਸਤਾਂ ਨਾਲ ਕੋਈ ਐਡਾ ਫਰਕ ਨਹੀਂ ਪੈਂਦਾ। ਧੰਨਵਾਦ ਆ ਜੀ, ਤੁਸੀਂ ਚਰਚਾ ਕਰਾਉਂਦੇ ਹੋ ਮੇਰੀ, ਮਗਰ ਉਦੋਂ ਟਿਕਟ ਲਾਨੀ ਜਾਂਦੀ ਹੈ, ਮੇਰਾ ਕੰਮ ਰਹਿ ਜਾਂਦਾ। ਮੇਰਾ ਤੇ ਬੀਬੀ ਸਿੱਧੂ ਵਾਲਾ ਬਰਾਬਰ ਜਿਹਾ ਹੀ ਹਾਲ ਹੈ ਜੀ।